ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਜੋ ਬੱਚੇ ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨਦੇ ਆ, ਉਹਨਾਂ ਦੀ ਸੇਵਾ ਕਰਦੇ ਆ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਤੇ ਕਿੰਜ ਮਿਹਰਬਾਨ ਹੁੰਦੇ ਨੇ, ਉਹਨਾਂ ਤੇ ਕਿੰਜ ਕਿਰਪਾ ਕਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਸਾਰੇ ਹੀ ਔਖੇ ਕੰਮ ਕਿੰਜ ਆਸਾਨ ਬਣਾ ਦਿੰਦੇ ਨੇ। ਅਤੇ ਨਾਲ ਹੀ ਆਪਾਂ ਗੱਲ ਕਰਨੀ ਹੈ ਕਿ ਜੋ ਬੱਚੇ ਆਪਣੇ ਮਾਤਾ ਪਿਤਾ ਦਾ ਅਪਮਾਨ ਕਰਦੇ ਆ, ਉਹਨਾਂ ਦੀ ਬੇਕਦਰੀ ਕਰਦੇ ਆ, ਸਹੀ ਤਰੀਕੇ ਦੇ ਨਾਲ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ, ਫਿਰ ਉਹਨਾਂ ਦਾ ਕੀ ਹਾਲ ਹੁੰਦਾ ਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਨਾਲ ਆਪਣੀ ਨਾਰਾਜ਼ਗੀ ਕਿੰਜ ਦਿਖਾਉਂਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਖਾਸ ਕਰਕੇ ਅੱਜ ਕੱਲ੍ਹ ਦੇ ਬੱਚਿਆਂ ਤੱਕ ਇਹ ਮੈਸੇਜ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਮਹਾਂਪੁਰਖ ਜੀ ਇਹ ਸਮਝਾਉਂਦੇ ਨੇ, ਭਾਈ ਮਾਂ ਪਿਓ ਦੀ ਸੇਵਾ ਦੇ ਵਿੱਚ ਹੀ ਸਾਰੀਆਂ ਸੇਵਾਵਾਂ ਦਾ ਫਲ ਆ। ਜੇ ਤੁਹਾਡੇ ਘਰ ਦੇ ਵਿੱਚ ਤੁਹਾਡੇ ਮਾਤਾ ਪਿਤਾ ਬੈਠੇ ਆ ਤਾਂ ਉਹਨਾਂ ਦੇ ਕੋਲ ਬੈਠੋ, ਉਹਨਾਂ ਦੇ ਨਾਲ ਗੱਲਬਾਤ ਕਰੋ, ਉਹਨਾਂ ਦਾ ਹਾਲ ਚਾਲ ਪੁੱਛਿਆ ਕਰੋ, ਉਹਨਾਂ ਦਾ ਦੁੱਖ ਸੁੱਖ ਸੁਣਿਆ ਕਰੋ। ਮਾਂ ਪਿਓ ਦੀਆਂ ਆਂਦਰਾਂ ਇੰਨਾ ਕਰਨ ਦੇ ਨਾਲ ਹੀ ਠੰਡੀਆਂ ਰਹਿੰਦੀਆਂ ਨੇ। ਕੋਈ ਵੀ ਮਾਂ ਪਿਓ, ਉਹਨਾਂ ਦਾ ਬੱਚਾ ਭਾਵੇਂ ਜਿੰਨਾ ਮਰਜ਼ੀ ਨਲਾਇਕ ਹੋਵੇ, ਨਿਕੰਮਾ ਹੋਵੇ, ਮਾਂ ਪਿਓ ਕਦੇ ਵੀ ਆਪਣੇ ਬੱਚੇ ਨੂੰ ਨਲਾਇਕ ਨਿਕੰਮਾ ਨਹੀਂ ਕਹਿੰਦੇ। ਬੱਚੇ ਜਿੰਨਾ ਮਰਜ਼ੀ ਮਾੜਾ ਸਲੂਕ ਆਪਣੇ ਮਾਤਾ ਪਿਤਾ ਦੇ ਨਾਲ ਕਰਦੇ ਨੇ, ਮਾਪਿਆਂ ਦੇ ਮੂੰਹੋਂ ਕਦੇ ਵੀ ਆਪਣੇ ਬੱਚਿਆਂ ਦੇ ਲਈ ਬਦ ਅਸੀਸ ਨਹੀਂ ਨਿਕਲਦੀ। ਉਹ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਦੁਆਵਾਂ ਅਸੀਸਾਂ ਦਿੰਦੇ ਆ। ਪਰ ਸੰਗਤ ਜੀ, ਜਦੋਂ ਜਾਣੇ ਅਣਜਾਣੇ ਦੇ ਵਿੱਚ ਬੱਚੇ ਮਾਂ ਪਿਓ ਦਾ ਦਿਲ ਦੁਖਾਉਂਦੇ ਆ ਤਾਂ ਫਿਰ ਉਹ ਪ੍ਰਮਾਤਮਾ ਤਾਂ ਦੇਖਦਾ ਏ ਨਾ, ਉਹ ਕੁਦਰਤ ਤਾਂ ਦੇਖਦੀ ਆ। ਫਿਰ ਉਹ ਪ੍ਰਮਾਤਮਾ, ਉਹ ਕੁਦਰਤ ਉਸ ਬੱਚੇ ਦੇ ਨਾਲ ਨਾਰਾਜ਼ ਹੋ ਜਾਂਦੀ ਆ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦਾ ਅਪਮਾਨ ਕਰਦੇ ਆ। ਪਰ ਜੋ ਆਪਣੇ ਮਾਤਾ ਪਿਤਾ ਦੀ ਆਗਿਆ ਦੇ ਵਿੱਚ ਰਹਿੰਦੇ ਆ, ਮਾਤਾ ਪਿਤਾ ਦਾ ਕਹਿਣਾ ਮੰਨਦੇ ਆ, ਉਹਨਾਂ ਦੀ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਦੇ ਆ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਤੇ ਬਹੁਤ ਮਿਹਰਬਾਨ ਹੁੰਦੇ ਆ। ਪੂਰੀ ਕੁਦਰਤ, ਪੂਰੀ ਕਾਇਨਾਤ ਉਹਨਾਂ ਤੇ ਮਿਹਰਬਾਨ ਹੁੰਦੀ ਆ। ਉਹ ਕਿਸੇ ਵੀ ਕੰਮ ਨੂੰ ਕਰਨਾ ਸ਼ੁਰੂ ਕਰ ਦੇਣ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਤਰੱਕੀ ਦੇ ਰਾਹ ਆਪਣੇ ਆਪ ਹੀ ਅੱਗੇ ਤੋਂ ਅੱਗੇ ਖੁੱਲ੍ਹਦੇ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਆਪ ਰਸਤਾ ਦਿਖਾਉਂਦੇ ਆ। ਔਖੇ ਤੋਂ ਔਖੇ ਕੰਮ ਕਰਨੇ ਵੀ ਉਹਨਾਂ ਦੇ ਲਈ ਆਸਾਨ ਹੋ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਉਸ ਬੱਚੇ ਨੂੰ ਸਭ ਕੁਝ ਦਿੰਦੇ ਆ ਜੋ ਬੱਚੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਨੇ। ਪਰ ਜਿਹੜੇ ਜਾਣੇ ਅਣਜਾਣੇ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਅਪਮਾਨ ਕਰਦੇ ਆ, ਉਹਨਾਂ ਦੇ ਨਾਲ ਕੀ ਹੁੰਦਾ ਏ, ਇਹ ਆਪਾਂ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੀ ਇੱਕ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ, ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਤੁਹਾਨੂੰ ਸਾਰੀ ਗੱਲਬਾਤ ਇਸ ਸਾਖੀ ਦੇ ਵਿੱਚੋਂ ਸਮਝ ਆ ਜਾਵੇਗੀ। ਇਦਾਂ ਹੀ ਕਹਿੰਦੇ ਨਾ, ਇੱਕ ਦਿਨ ਕਲੇਰਾ ਪਿੰਡ ਤੋਂ ਇੱਕ ਮਨੁੱਖ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ। ਕਹਿੰਦੇ ਬਾਬਾ ਜੀ ਦੇ ਕੋਲ ਆ ਕੇ ਉੱਚੀ ਉੱਚੀ ਰੋਣ ਲੱਗਾ। ਬਾਬਾ ਜੀ ਨੇ ਪੁੱਛਿਆ ਵੀ ਭਾਈ ਇੰਨਾ ਦੁਖੀ ਪਰੇਸ਼ਾਨ ਕਿਉਂ ਆ, ਰੋ ਕਿਉਂ ਰਿਹਾ ਹੈ, ਕੀ ਹੋਇਆ ਏ? ਤਾਂ ਕਹਿੰਦੇ ਕਹਿਣ ਲੱਗਾ ਕਿ ਬਾਬਾ ਜੀ ਮੈਂ ਕੀ ਦੱਸਾਂ, ਮੈਨੂੰ ਇੰਜ ਲੱਗਦਾ ਵੀ ਜਿਵੇਂ ਮੇਰੇ ਘਰ ਦੀ ਬਰਕਤ ਮੇਰੇ ਤੋਂ ਰੁੱਸ ਹੀ ਗਈ ਹੋਵੇ। ਹਰ ਕੰਮ ਦੇ ਵਿੱਚ ਮੈਨੂੰ ਘਾਟਾ ਪੈ ਰਿਹਾ ਏ, ਹਰ ਕੰਮ ਦੇ ਵਿੱਚ ਮੈਨੂੰ ਨੁਕਸਾਨ ਹੋ ਰਿਹਾ ਏ। ਇੰਜ ਸਮਝ ਲਓ ਵੀ ਮੈਂ ਸੋਨੇ ਨੂੰ ਵੀ ਹੱਥ ਪਾਵਾਂ ਤਾਂ ਮਿੱਟੀ ਬਣ ਜਾਂਦੀ ਆ। ਕਹਿੰਦਿਆਂ ਕਹਿੰਦਿਆਂ ਉਹਨੇ ਦੱਸਿਆ ਕਿ ਬਾਬਾ ਜੀ ਮੈਂ ਮਸਾਂ ਹੀ ਪੈਸੇ ਇਕੱਠੇ ਕਰਕੇ ਆਪਦੇ ਵੱਲੋਂ ਇੱਕ ਚੰਗੀ ਗਾਂ ਲੈ ਕੇ ਆਂਦੀ ਸੀ ਵੀ ਚਲੋ ਇਹ ਗਾਂ ਘਰ ਲਿਜਾਨਾ ਹਾਂ, ਬੱਚੇ ਵੀ ਦੁੱਧ ਪੀਣਗੇ ਅਤੇ ਨਾਲ ਕੁਝ ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਲਿਆ ਕਰਾਂਗਾ। ਪਰ ਬਾਬਾ ਜੀ ਮੇਰੇ ਘਰ ਆਉਂਦਿਆਂ ਸਾਰ ਹੀ ਉਹ ਗਾਂ ਨੇ ਦੁੱਧ ਦੇਣਾ ਹੀ ਬੰਦ ਕਰ ਦਿੱਤਾ ਏ। ਮੈਂ ਇਸ ਕਰਕੇ ਬੜਾ ਦੁਖੀ ਪਰੇਸ਼ਾਨ ਆ। ਜਿੱਥੋਂ ਲੈ ਕੇ ਆਂਦੀ ਸੀ ਚੰਗੀ ਤਰ੍ਹਾਂ ਚੈੱਕ ਕਰਕੇ ਲਿਆਂਦੀ ਸੀ, ਉੱਥੇ ਬਥੇਰਾ ਦੁੱਧ ਦਿੰਦੀ ਸੀ, ਪਰ ਮੇਰੇ ਘਰ ਦੇ ਵਿੱਚ ਆ ਕੇ ਉਹਨੇ ਇੱਕ ਘੁੱਟ ਦੁੱਧ ਨਹੀਂ ਦਿੱਤਾ। ਕਹਿੰਦੇ ਬਾਬਾ ਜੀ ਨੇ ਕਿਹਾ ਵੀ ਭਾਈ ਅੰਮ੍ਰਿਤ ਵੇਲੇ ਉੱਠਦੇ ਹੋ, ਨਿਤਨੇਮ ਕਰਦੇ ਹੋ? ਤਾਂ ਕਹਿਣ ਲੱਗਾ ਵੀ ਬਾਬਾ ਜੀ ਹਾਂਜੀ, ਤੁਹਾਡੇ ਸਤਸੰਗੀ ਆ, ਅੰਮ੍ਰਿਤ ਵੇਲਾ ਵੀ ਪੱਕਾ ਏ, ਅੰਮ੍ਰਿਤ ਵੇਲੇ ਦਾ ਨਿਤਨੇਮ ਵੀ ਪੱਕਾ ਏ। ਕਹਿੰਦੇ ਬਾਬਾ ਜੀ ਕੁਝ ਕੁ ਦੇਰ ਦੇ ਲਈ ਚੁੱਪ ਕਰਕੇ ਬੈਠ ਗਏ। ਫਿਰ ਬੜੇ ਹੀ ਗੰਭੀਰ ਹੋ ਕੇ ਬੋਲੇ ਕਿ ਭਾਈ ਇਹ ਦੱਸ, ਮਾਤਾ ਪਿਤਾ ਦੀ ਸੇਵਾ ਕਰਦਾ ਏ? ਤਾਂ ਕਹਿੰਦੇ ਉਹ ਅੱਗੋਂ ਕਹਿਣ ਲੱਗਾ, ਬਾਬਾ ਜੀ ਮੇਰੇ ਪਿਤਾ ਜੀ ਤਾਂ ਕਾਫੀ ਚਿਰ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ ਸੀ, ਹੁਣ ਮਾਂ ਮੇਰੇ ਨਾਲ ਰਹਿੰਦੀ ਆ। ਬਾਬਾ ਜੀ ਨੇ ਕਿਹਾ ਮਾਂ ਦੀ ਸੇਵਾ ਕਰਦੇ ਹੋ? ਕਹਿਣ ਲੱਗਾ ਹਾਂਜੀ ਬਾਬਾ ਜੀ, ਮਾਂ ਨੂੰ ਰੋਟੀ ਦਿੰਨੇ ਆ। ਬਾਬਾ ਜੀ ਨੇ ਥੋੜਾ ਜਿਹਾ ਸਖਤੀ ਦੇ ਨਾਲ ਪੁੱਛਿਆ ਕਿ ਮੈਂ ਤੈਨੂੰ ਇਹ ਪੁੱਛਿਆ ਵੀ ਤੂੰ ਆਪਦੀ ਮਾਂ ਦੀ ਸੇਵਾ ਕਰਦਾ ਏ? ਰੋਟੀ ਤਾਂ ਬੰਦਾ ਆਪਣੇ ਘਰ ਰੱਖੇ ਜਾਨਵਰ ਨੂੰ ਵੀ ਦੇ ਦਿੰਦਾ, ਸੇਵਾ ਦੱਸ ਕਿੰਨੀ ਕੁ ਕਰਦਾ ਏ? ਕਹਿੰਦੇ ਚੁੱਪ ਜਿਹਾ ਹੋ ਗਿਆ। ਬਾਬਾ ਜੀ ਨੇ ਫਿਰ ਪੁੱਛਿਆ ਵੀ ਇਹ ਦੱਸ, ਆਪਣੀ ਮਾਂ ਦੇ ਕੋਲ ਬੈਠਿਆਂ ਕਦੀ ਉਹਦਾ ਹਾਲ ਚਾਲ ਪੁੱਛਿਆ ਏ, ਕਦੀ ਉਹਦਾ ਦੁੱਖ ਸੁੱਖ ਸੁਣਿਆ ਏ, ਕਦੀ ਪੁੱਛਿਆ ਵੀ ਮਾਂ ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਆ? ਕਹਿੰਦੇ ਚੁੱਪ ਹੋ ਗਿਆ ਤੇ ਕਹਿਣ ਲੱਗਾ, ਬਾਬਾ ਜੀ ਦਿਲ ਤਾਂ ਬਥੇਰਾ ਕਰਦਾ ਏ ਕਿ ਮਾਂ ਕੋਲ ਬੈਠਾਂ, ਉਹਦਾ ਹਾਲ ਚਾਲ ਪੁੱਛਾਂ, ਉਹਦਾ ਦੁੱਖ ਸੁੱਖ ਸੁਣਾਂ, ਉਹਦੀ ਹਰ ਲੋੜ ਜ਼ਰੂਰਤ ਪੂਰੀ ਕਰਾਂ, ਪਰ ਮੇਰੀ ਘਰ ਵਾਲੀ ਦਾ ਸੁਭਾਅ ਨਹੀਂ ਚੰਗਾ। ਮੈਂ ਜਦੋਂ ਹੀ ਆਪਣੀ ਮਾਂ ਦੇ ਕੋਲ ਜਾ ਕੇ ਬੈਠਦਾ ਹਾਂ ਤਾਂ ਮੇਰੇ ਘਰ ਵਾਲੀ ਲੜਾਈ ਕਰਨੀ ਸ਼ੁਰੂ ਕਰ ਦਿੰਦੀ ਆ। ਬਾਬਾ ਜੀ ਕਹਿੰਦੇ ਵੀ ਚਲੋ ਠੀਕ ਆ, ਫਿਰ ਬਰਕਤ ਤਾਂ ਤੁਸੀਂ ਆਪਣੇ ਘਰ ਦੀ ਭੁੱਲ ਜਾਓ, ਅਜੇ ਤਾਂ ਤੁਹਾਡੇ ਘਰ ਦੀ ਬਰਕਤ ਹੀ ਤੁਹਾਡੇ ਤੋਂ ਰੁੱਸੀ ਆ, ਅੱਗੇ ਅੱਗੇ ਦੇਖਿਓ ਕੀ ਹੁੰਦਾ। ਕਹਿੰਦੇ ਬਾਬਾ ਜੀ ਥੋੜਾ ਰੋਹ 'ਚ ਬੋਲੇ ਤੇ ਕਹਿੰਦੇ ਇਹ ਮਨੁੱਖ ਕਹਿਣ ਲੱਗਾ, ਬਾਬਾ ਜੀ ਤੁਸੀਂ ਹੀ ਇਸ ਗੱਲ ਦਾ ਕੋਈ ਹੱਲ ਦੱਸ ਦਿਓ। ਬਾਬਾ ਜੀ ਨੇ ਕਿਹਾ ਵੀ ਇਸ ਗੱਲ ਦਾ ਹੱਲ ਸਿਰਫ ਇਹੋ ਆ, ਜਿੰਨੀ ਦੇਰ ਤੱਕ ਤੇਰੀ ਮਾਂ ਦੇ ਦਿਲੋਂ ਤੇਰੇ ਲਈ ਅਸੀਸ ਨਹੀਂ ਨਿਕਲਦੀ, ਓਨੀ ਦੇਰ ਤੱਕ ਤੁਹਾਡੇ ਘਰ ਦੇ ਵਿੱਚ ਕਿਸੇ ਚੀਜ਼ ਦੇ ਵਿੱਚ ਬਰਕਤ ਆ ਹੀ ਨਹੀਂ ਸਕਦੀ। ਬਰਕਤ ਚਾਹੀਦੀ ਆ ਤਾਂ ਮਾਂ ਦੀ ਸੇਵਾ ਕਰੋ, ਮਾਂ ਦੀਆਂ ਅਸੀਸਾਂ ਦੁਆਵਾਂ ਲਓ। ਬਾਬਾ ਜੀ ਨੇ ਕਿਹਾ ਵੀ ਆਪਣੀ ਘਰਵਾਲੀ ਨੂੰ ਜਾ ਕੇ ਸਮਝਾ। ਕਹਿੰਦੇ ਉਹ ਮਨੁੱਖ ਉੱਥੋਂ ਆ ਗਿਆ, ਘਰ ਆਇਆ ਤਾਂ ਆਉਂਦੇ ਹੀ ਘਰ ਵਾਲੀ ਨੇ ਪੁੱਛਿਆ ਵੀ ਹਾਂ ਬਾਬਾ ਜੀ ਦੇ ਦਰਸ਼ਨ ਕਰਨ ਗਏ ਸੀ? ਬਾਬਾ ਜੀ ਨੂੰ ਦੱਸਿਆ ਵੀ ਆਪਣੀ ਗਾਂ ਦੁੱਧ ਨਹੀਂ ਦਿੰਦੀ, ਵੀ ਆਪਣੇ ਘਰ ਦੇ ਵਿੱਚ ਏਦਾਂ ਘਾਟੇ ਪੈ ਰਹੇ ਨੇ, ਕੀ ਕਾਰਨ ਆ? ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਭਗਵਾਨ ਨੇ ਪੁੱਛ ਕੇ ਤੇ ਆਇਆ ਹਾਂ, ਤੇ ਬਾਬਾ ਜੀ ਨੇ ਉਹਦਾ ਹੱਲ ਵੀ ਦੱਸਿਆ ਏ, ਜਿਹੜਾ ਕੰਮ ਬਾਬਾ ਜੀ ਨੇ ਕਰਨ ਨੂੰ ਕਿਹਾ ਏ ਉਹ ਕੰਮ ਤੇਰੇ ਤੋਂ ਨਹੀਂ ਹੋਣਾ। ਕਹਿੰਦੇ ਉਹਦੀ ਘਰ ਵਾਲੀ ਕਹਿਣ ਲੱਗੀ ਵੀ ਤੁਸੀਂ ਮੈਨੂੰ ਦੱਸੋ ਤਾਂ ਸਹੀ, ਮੈਂ ਆਪਣੇ ਘਰ ਦੀ ਖੁਸ਼ਹਾਲੀ ਦੇ ਲਈ, ਘਰ ਦੀ ਸੁੱਖ ਸ਼ਾਂਤੀ ਬਰਕਤ ਦੇ ਲਈ ਸਭ ਕੁਝ ਕਰਾਂਗੀ। ਤੇ ਕਹਿੰਦੇ ਉਹ ਮਨੁੱਖ ਨੇ ਕਿਹਾ ਵੀ ਬਾਬਾ ਜੀ ਨੇ ਤਾਂ ਫਿਰ ਮਾਂ ਦੀ ਸੇਵਾ ਕਰਨ ਨੂੰ ਕਿਹਾ ਏ, ਬਾਬਾ ਜੀ ਨੇ ਸਾਫ਼-ਸਾਫ਼ ਕਹਿ ਦਿੱਤਾ ਹੈ ਵੀ ਤੁਹਾਡੇ ਘਰ ਦੇ ਵਿੱਚ ਤੁਹਾਡੀ ਮਾਂ ਦੀ ਕਦਰ ਨਹੀਂ ਹੋ ਰਹੀ, ਤੁਸੀਂ ਮਾਂ ਦਾ ਅਪਮਾਨ ਕਰਦੇ ਹੋ, ਇਸ ਕਰਕੇ ਤੁਹਾਡੇ ਘਰ ਦੇ ਵਿੱਚ ਬਰਕਤ ਕਦੇ ਵੀ ਨਹੀਂ ਆ ਸਕਦੀ। ਕਹਿੰਦੇ ਇਹ ਗੱਲ ਸੁਣ ਕੇ ਉਹਦੀ ਘਰ ਵਾਲੀ ਦੀ ਨੀਵੀਂ ਪੈ ਗਈ ਅਤੇ ਕਹਿਣ ਲੱਗੀ ਵੀ ਬਾਬਾ ਜੀ ਸੱਚ ਕਹਿੰਦੇ ਨੇ, ਮੈਂ ਸੱਚਮੁੱਚ ਕਦੇ ਵੀ ਮਾਂ ਦੀ ਇੱਜ਼ਤ ਨਹੀਂ ਕੀਤੀ, ਕਦੇ ਵੀ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਬੁਲਾਇਆ, ਪਰ ਮੈਂ ਅੱਜ ਤੋਂ ਬਾਅਦ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਸੱਸ ਮਾਂ ਦੀ ਸੇਵਾ ਕਰਿਆ ਕਰਾਂਗੀ, ਹੁਣ ਮੈਂ ਕਦੇ ਵੀ ਉਹਨਾਂ ਨੂੰ ਮਾੜਾ ਨਹੀਂ ਬੋਲਾਂਗੀ। ਕਹਿੰਦੇ ਜਦੋਂ ਇਹਨਾਂ ਨੇ ਮਨ ਦੇ ਵਿੱਚ ਏਦਾਂ ਮਨੋਂ ਪ੍ਰਣ ਕਰ ਲਿਆ ਵੀ ਹਾਂ ਹੁਣ ਅਸੀਂ ਆਪਣੀ ਮਾਂ ਦੀ ਸੇਵਾ ਕਰਿਆ ਕਰਾਂਗੇ, ਤਾਂ ਕਹਿੰਦੇ ਸੱਚਮੁੱਚ ਉਸੇ ਹੀ ਸ਼ਾਮ ਨੂੰ ਇਹਨਾਂ ਦੀ ਗਾਂ ਨੇ ਦੁੱਧ ਵੀ ਦੇ ਦਿੱਤਾ। ਕਹਿੰਦੇ ਜਦੋਂ ਧਾਰ ਕੱਢ ਕੇ ਲਿਆਏ ਤਾਂ ਸਭ ਤੋਂ ਪਹਿਲਾਂ ਗਲਾਸ ਭਰ ਕੇ ਦੁੱਧ ਆਪਣੀ ਮਾਤਾ ਜੀ ਦੇ ਕੋਲ ਲੈ ਕੇ ਗਏ ਕਿ ਲਓ ਮਾਂ ਜੀ ਤੁਹਾਡੇ ਲਈ ਦੁੱਧ ਲੈ ਕੇ ਆਏ ਆ। ਕਹਿੰਦੇ ਮਾਂ ਉਧਰੋਂ ਹੈਰਾਨ ਵੀ ਇਹਨਾਂ ਨੇ ਕਦੀ ਪਾਣੀ ਨਹੀਂ ਪੁੱਛਿਆ, ਅੱਜ ਮੇਰੇ ਵਾਸਤੇ ਦੁੱਧ ਲੈ ਕੇ ਆਏ ਆ। ਕਹਿੰਦੇ ਮਾਂ ਨੇ ਕਿਹਾ ਵੀ ਪੁੱਤਰ ਕੀ ਗੱਲ ਆ? ਤਾਂ ਕਹਿੰਦੇ ਦੋਵੇਂ ਹੀ ਹੱਥ ਜੋੜ ਕੇ ਮਾਫੀ ਮੰਗਣ ਲੱਗੇ ਵੀ ਮਾਂ ਅੱਜ ਤੱਕ ਅਸੀਂ ਕਦੇ ਵੀ ਤੁਹਾਡਾ ਆਦਰ ਸਤਿਕਾਰ ਨਹੀਂ ਕੀਤਾ, ਸਾਡੀਆਂ ਪਿਛਲੀਆਂ ਸਾਰੀਆਂ ਗਲਤੀਆਂ ਨੂੰ ਮਾਫ ਕਰ ਦਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਕਹਿੰਦੇ ਮਾਂ ਸਮਝ ਹੀ ਨਹੀਂ ਸੀ ਪਾ ਰਹੀ ਵੀ ਇਹਨਾਂ ਨੂੰ ਹੋ ਕੀ ਗਿਆ ਏ। ਮਾਂ ਕਹਿਣ ਲੱਗੀ ਵੀ ਪੁੱਤਰ ਮੈਨੂੰ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ ਆ, ਕਿਉਂਕਿ ਸੰਗਤ ਜੀ ਮਾਂ ਦਾ ਦਿਲ ਹੀ ਇੰਨਾ ਵੱਡਾ ਹੁੰਦਾ ਏ, ਮਾਂ ਦਾ ਸੁਭਾਅ ਏ ਕਿ ਆਪਣੇ ਨਲਾਇਕ ਬੱਚੇ ਨੂੰ, ਨਿਕੰਮੇ ਬੱਚੇ ਨੂੰ ਵੀ ਕਦੀ ਵੀ ਨਲਾਇਕ ਨਿਕੰਮਾ ਨਹੀਂ ਕਹਿ ਸਕਦੀ। ਬੱਚਾ ਲੱਖ ਗਲਤੀਆਂ ਕਰੇ, ਮਾਂ ਨਾਲ ਦੀ ਨਾਲ ਹੀ ਭੁੱਲ ਜਾਂਦੀ ਆ, ਕਦੇ ਵੀ ਬੱਚੇ ਦੀ ਗਲਤੀ ਨੂੰ ਮਨ ਦੇ ਵਿੱਚ ਨਹੀਂ ਰੱਖਦੀ। ਪਰ ਉਹ ਪਰਮਪਿਤਾ ਪਰਮਾਤਮਾ ਜੀ ਤਾਂ ਸਭ ਦੇਖਦੇ ਆ ਨਾ, ਕੁਦਰਤ ਤਾਂ ਸਭ ਦੇਖਦੀ ਆ। ਜਦੋਂ ਕੋਈ ਵੀ ਬੱਚਾ ਆਪਣੀ ਮਾਂ ਦਾ ਦਿਲ ਦੁਖਾਉਂਦਾ ਹੈ ਨਾ, ਤਾਂ ਫਿਰ ਕੁਦਰਤ ਦੀ, ਪਰਮਾਤਮਾ ਦੀ ਉਸ ਬੰਦੇ ਦੇ ਨਾਲ ਨਾਰਾਜ਼ਗੀ ਹੋਣੀ ਲਾਜ਼ਮੀ ਆ। ਪਰ ਜਿਹੜਾ ਬੱਚਾ ਆਪਣੇ ਮਾਂ ਪਿਓ ਦਾ ਆਦਰ ਸਤਿਕਾਰ ਕਰਦਾ ਏ, ਮਾਂ ਪਿਓ ਦੀਆਂ ਆਂਦਰਾਂ ਨੂੰ ਠੰਡੀਆਂ ਰੱਖਦਾ ਏ, ਮਾਂ ਪਿਓ ਨੂੰ ਖੁਸ਼ ਰੱਖਦਾ ਏ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਉਹ ਬੱਚੇ ਦੇ ਸਿਰ ਤੇ ਆਪਣੇ ਦੋਵੇਂ ਹੱਥ ਰੱਖ ਦਿੰਦੇ ਆ, ਉਹਦੇ ਹਰ ਕੰਮ ਦੇ ਵਿੱਚ ਬਰਕਤ ਪਾਉਂਦੇ ਹੀ ਪਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਜੇ ਕਿਤੇ ਉਸ ਬੱਚੇ ਦੇ ਕੋਈ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਚੀਜ਼ ਨਹੀਂ ਲਿਖੀ, ਪਰ ਉਹ ਬੱਚੇ ਦੇ ਮਨ ਦੇ ਵਿੱਚ ਇੱਛਾ ਆ ਗਈ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਤਾਂ ਪਰਮ ਪਿਤਾ ਪਰਮਾਤਮਾ ਜੀ ਉਸੇ ਵੇਲੇ ਉਹਦੇ ਭਾਗਾਂ ਦੇ ਵਿੱਚ ਲਿਖ ਕੇ ਉਹਨੂੰ ਉਹ ਚੀਜ਼ ਦਿੰਦੇ ਨੇ। ਇੰਨੀ ਪਾਵਰ ਆ ਮਾਤਾ ਪਿਤਾ ਦੀ ਅਸੀਸ ਵਿੱਚ, ਮਾਤਾ ਪਿਤਾ ਦੀ ਸੇਵਾ ਦੇ ਵਿੱਚ। ਇਸ ਕਰਕੇ ਮਾਤਾ ਪਿਤਾ ਦੇ ਮਨ ਨੂੰ ਖੁਸ਼ ਰੱਖਣਾ ਹੈ, ਮਾਂ ਪਿਓ ਦਾ ਆਦਰ ਸਤਿਕਾਰ ਕਰਨਾ, ਕਿਉਂਕਿ ਉਹਨਾਂ ਨੇ ਸਾਨੂੰ ਦੁਨੀਆ ਦਿਖਾਈ ਆ। ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਸਾਨੂੰ ਕਿਸ ਤਰ੍ਹਾਂ ਪਾਲਿਆ ਏ, ਸਾਡੇ ਲਈ ਕਿੰਨਾ ਕੁਝ ਕੀਤਾ ਏ। ਜਦੋਂ ਉਹਨਾਂ ਦੀ ਵਾਰੀ ਆਈ ਆ ਤਾਂ ਫਿਰ ਇੱਥੇ ਸਾਡਾ ਫਰਜ਼ ਬਣਦਾ ਏ ਵੀ ਅਸੀਂ ਵੀ ਉਹਨਾਂ ਦੀ ਸਾਂਭ ਸੰਭਾਲ ਕਰੀਏ। ਮਾਂ ਪਿਓ ਨੂੰ ਸਾਡੇ ਤੋਂ ਕੁਝ ਨਹੀਂ ਚਾਹੀਦਾ, ਸਿਰਫ ਅਸੀਂ ਪਿਆਰ ਦੇ ਨਾਲ ਉਹਨਾਂ ਦੇ ਕੋਲ ਬੈਠ ਜਾਈਏ, ਉਹਨਾਂ ਦਾ ਹਾਲ ਚਾਲ ਪੁੱਛ ਲਈਏ, ਉਹਨਾਂ ਦਾ ਦੁੱਖ ਸੁੱਖ ਪੁੱਛ ਲਈਏ, ਮਾਂ ਪਿਓ ਇੰਨੇ ਦੇ ਵਿੱਚ ਹੀ ਖੁਸ਼ ਹੋ ਜਾਂਦੇ ਆ ਅਤੇ ਬਦਲੇ ਦੇ ਵਿੱਚ ਢੇਰ ਸਾਰੀਆਂ ਦੁਆਵਾਂ ਅਸੀਸਾਂ ਸਾਨੂੰ ਦਿੰਦੇ ਨੇ। ਇਹ ਬੜਾ ਹੀ ਸੌਖਾ ਅਤੇ ਫਾਇਦੇ ਵਾਲਾ ਸੌਦਾ ਏ। ਮਾਂ ਪਿਓ ਦੀ ਸੇਵਾ ਕਰੋ ਤੇ ਪਰਮ ਪਿਤਾ ਪਰਮਾਤਮਾ ਤੋਂ ਜੋ ਚਾਹੋ ਉਹ ਲੈ ਲਓ। ਸੰਗਤ ਜੀ, ਭਾਈ ਗੁਰਦਾਸ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਜੇਕਰ ਕੋਈ ਬੱਚਾ ਮਾਂ ਪਿਓ ਦੀ ਸੇਵਾ ਛੱਡ ਕੇ ਜਿੱਥੇ ਮਰਜ਼ੀ ਸੇਵਾ ਕਰ ਲਵੇ, ਜਿੰਨੀ ਮਰਜ਼ੀ ਪਾਠ ਪੂਜਾ ਕਰ ਲਵੇ, ਉਹਨੂੰ ਕੋਈ ਫਲ ਨਹੀਂ। ਪਰ ਜਿਹਨੇ ਮਾਂ ਪਿਓ ਦੀ ਸੇਵਾ ਕਰ ਲਈ, ਉਹਨੂੰ ਘਰ ਬੈਠਿਆਂ ਨੂੰ ਹੀ ਸਾਰੇ ਫਲ ਮਿਲ ਜਾਂਦੇ ਆ। ਮਾਤਾ ਪਿਤਾ ਵਰਗਾ ਕੋਈ ਨਹੀਂ ਆ। ਮਹਾਂਪੁਰਖ ਜੀ ਕਹਿੰਦੇ ਵੀ ਗੁਰਬਾਣੀ ਦੇ ਵਿੱਚ ਜਿੰਨੀ ਵਾਰ ਵੀ ਉਹ ਪਰਮ ਪਿਤਾ ਪਰਮਾਤਮਾ ਜੀ ਦੇ, ਰੱਬ ਦੇ ਸੁਭਾਅ ਦੀ ਗੱਲ ਹੋਈ ਆ, ਉਨੀ ਵਾਰ ਹੀ ਨਾਲ ਮਾਂ ਪਿਓ ਦੀ ਤੁਲਨਾ ਕੀਤੀ ਆ। ਭਾਵ ਕਿ ਰੱਬ ਦਾ ਸੁਭਾਅ ਕਿਵੇਂ ਦਾ ਏ? ਸਾਡੇ ਮਾਤਾ ਪਿਤਾ ਵਰਗਾ। ਮਾਂ ਨੂੰ ਰੱਬ ਦਾ ਦੂਜਾ ਰੂਪ ਕਿਹਾ ਗਿਆ ਏ। ਇਸੇ ਕਰਕੇ ਤਾਂ ਕਿਹਾ ਜਾਂਦਾ ਮਾਂ ਦੀ ਪੂਜਾ ਰੱਬ ਦੀ ਪੂਜਾ। ਸੋ ਮੁੱਕਦੀ ਗੱਲ ਇਹ ਆ ਵੀ ਜੇਕਰ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਚਾਹੀਦੇ ਆ, ਪਰਮ ਪਿਤਾ ਪਰਮਾਤਮਾ ਦੀ ਖੁਸ਼ੀ ਚਾਹੀਦੀ ਆ, ਤਾਂ ਫਿਰ ਇਹ ਸਾਰੀਆਂ ਚੀਜ਼ਾਂ ਮਾਂ ਪਿਓ ਦੀ ਸੇਵਾ ਦੇ ਵਿੱਚੋਂ ਹੀ ਮਿਲ ਜਾਣੀਆਂ ਨੇ। ਮਾਂ ਪਿਓ ਦੀ ਸੇਵਾ ਕਰ ਲਈ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੋਵੇਂ ਮੁੱਠਾਂ ਹੀ ਝੋਲੀ ਦੇ ਵਿੱਚ ਖੋਲ ਦਿੰਦੇ ਨੇ, ਸਭ ਕੁਝ ਦੇ ਦਿੰਦੇ ਨੇ। ਹੋ ਸਕਦਾ ਏ ਮਾਪਿਆਂ ਦਾ ਸੁਭਾਅ ਸਖਤ ਹੋਵੇ, ਪਰ ਉਹਨਾਂ ਦੀ ਸਖਤੀ ਦੇ ਵਿੱਚ ਵੀ ਸਾਡਾ ਭਲਾ ਹੀ ਹੁੰਦਾ ਏ। ਉਹਨਾਂ ਦੀ ਸਖਤੀ ਦੇ ਵਿੱਚ ਵੀ ਸਾਡੇ ਲਈ ਪਿਆਰ ਹੀ ਛੁਪਿਆ ਹੁੰਦਾ ਏ। ਇਸ ਕਰਕੇ ਮਾਤਾ ਪਿਤਾ ਦੀਆਂ ਸਖਤੀ ਵਾਲੀਆਂ ਗੱਲਾਂ ਨੂੰ ਲੈ ਕੇ ਨਾਰਾਜ਼ ਨਹੀਂ ਹੋਣਾ, ਬਲਕਿ ਇਹ ਸਮਝਣਾ ਹੈ ਕਿ ਸਾਨੂੰ ਉਹ ਕਿਉਂ ਰੋਕ ਰਹੇ ਆ। ਕਈ ਬੱਚੇ ਮਾਤਾ ਪਿਤਾ ਦੀ ਰੋਕ ਟੋਕ ਤੋਂ ਹੀ ਬੜਾ ਤੰਗ ਹੋ ਜਾਂਦੇ ਆ, ਪਰ ਉਹ ਜੋ ਵੀ ਰੋਕ ਟੋਕ ਸਾਨੂੰ ਕਰਦੇ ਆ, ਉਹ ਸਾਨੂੰ ਸਮਝਾਉਣ ਦੇ ਲਈ, ਗਲਤ ਰਸਤੇ ਤੇ ਜਾਣ ਤੋਂ ਬਚਾਉਣ ਦੇ ਲਈ ਕਰਦੇ ਆ। ਹੋ ਸਕਦਾ ਹੈ ਕਿਤੇ ਸਾਡੇ ਵਿਚਾਰ ਨਾ ਮਿਲਣ, ਪਰ ਮਾਤਾ ਪਿਤਾ ਨੇ ਮਾਤਾ ਪਿਤਾ ਹੀ ਰਹਿਣਾ ਹੈ, ਇਹ ਗੱਲ ਨਹੀਂ ਭੁੱਲਣੀ। ਉਹਨਾਂ ਦਾ ਰੁਤਬਾ ਬਹੁਤ ਵੱਡਾ ਹੈ। ਇਸ ਕਰਕੇ ਜੋ ਮਰਿਆਦਾ ਹੈ ਉਹ ਭੁੱਲਣੀ ਨਹੀਂ ਆ। ਮਾਂ ਪਿਓ ਦੇ ਕਦੇ ਵੀ ਅੱਗੇ ਨਹੀਂ ਬੋਲਣਾ ਚਾਹੀਦਾ, ਹਮੇਸ਼ਾ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ ਹੈ। ਅਤੇ ਕਈ ਵਾਰ ਕੀ ਹੁੰਦਾ ਕਿ ਜਿਵੇਂ ਜਿਵੇਂ ਉਮਰ ਵੱਧਦੀ ਆ ਤਾਂ ਕਈ ਵਾਰ ਬਜ਼ੁਰਗਾਂ ਦਾ ਸੁਭਾਅ ਵੀ ਬੱਚਿਆਂ ਵਰਗਾ ਹੋ ਜਾਂਦਾ ਹੈ। ਇੱਥੇ ਆ ਕੇ ਨਾ ਬੱਚਿਆਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਜਦੋਂ ਅਸੀਂ ਬੱਚੇ ਸੀ ਤਾਂ ਸਾਨੂੰ ਵੀ ਤਾਂ ਸਾਡੇ ਮਾਂ ਪਿਓ ਨੇ ਸਾਂਭਿਆ ਸੀ ਨਾ, ਕਿੰਨਾ ਵਧੀਆ ਸਾਂਭਿਆ, ਤਾਂ ਹੀ ਤਾਂ ਅੱਜ ਆਪਾਂ ਇੱਥੇ ਆਏ ਹਾਂ, ਇੰਨੀਆਂ ਗੱਲਾਂ ਜੋਗੇ ਹੋਏ ਹਾਂ। ਤੇ ਜੇ ਅੱਜ ਸਾਨੂੰ ਮੌਕਾ ਮਿਲਿਆ ਹੈ ਉਹਨਾਂ ਨੂੰ ਸੰਭਾਲਣ ਦਾ, ਉਹਨਾਂ ਦੀ ਸੇਵਾ ਕਰਨ ਦਾ, ਤਾਂ ਇਹ ਮੌਕਾ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ। ਮਾਂ ਪਿਓ ਦਾ ਕਰਜ਼ਾ ਅਸੀਂ ਲਾਹ ਨਹੀਂ ਸਕਦੇ। ਮਾਪੇ ਹਮੇਸ਼ਾ ਸਾਨੂੰ ਦਿੰਦੇ ਹੀ ਆ। ਪਹਿਲਾਂ ਉਹਨਾਂ ਨੇ ਸਾਨੂੰ ਜਨਮ ਦਿੱਤਾ, ਫਿਰ ਪਾਲਿਆ ਪੋਸਿਆ, ਸਾਡੇ ਲਈ ਜ਼ਮੀਨਾਂ ਜਾਇਦਾਦਾਂ ਬਣਾਈਆਂ। ਜਿੰਨੇ ਜੋਗਾ ਵੀ ਕੋਈ ਮਾਪਾ ਹੁੰਦਾ ਏ, ਆਪਣੇ ਬੱਚਿਆਂ ਦੇ ਲਈ ਵਧੀਆ ਤੋਂ ਵਧੀਆ ਹੀ ਕਰਨ ਦੀ ਕੋਸ਼ਿਸ਼ ਕਰਦਾ ਏ। ਜਿੰਨਾ ਕੁ ਸਾਡੇ ਲਈ ਜੋੜ ਸਕਦੇ ਆ, ਜੋੜਦੇ ਆ, ਹਰ ਰੀਝ ਚਾਅ ਪੂਰੀ ਕਰਦੇ ਆ ਅਤੇ ਹਰ ਵੇਲੇ ਸਾਨੂੰ ਦੁਆਵਾਂ ਅਸੀਸਾਂ ਦਿੰਦੇ ਰਹਿੰਦੇ ਨੇ, ਜੋ ਸਭ ਤੋਂ ਅਨਮੋਲ ਨੇ, ਜੋ ਸਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ। ਸੋ ਮਾਂ ਪਿਓ ਨੇ ਤਾਂ ਹਮੇਸ਼ਾ ਸਾਨੂੰ ਕੁਝ ਨਾ ਕੁਝ ਦਿੱਤਾ ਹੀ ਆ, ਤੇ ਜੇ ਇਹ ਮੌਕਾ ਹੁਣ ਸਾਨੂੰ ਮਿਲਿਆ ਹੈ ਉਹਨਾਂ ਦੀ ਸੇਵਾ ਕਰਨ ਦਾ, ਤਾਂ ਇਹ ਮੌਕਾ ਗਵਾਉਣਾ ਨਹੀਂ ਆ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੇ।